ਪਤਨੀ ਨੇ ਰੀਲ ਬਣਾਉਣ ਤੋਂ ਰੋਕਿਆ ਤਾਂ ਪਤੀ ਦਾ ਹੀ ਕਤਲ ਕਰ ਦਿੱਤਾ, ਉਹ ਵੀ ਆਸ਼ਿਕ ਦੇ ਨਾਲ ਮਿਲ ਕੇ। ਦੱਸਿਆ ਜਾ ਰਿਹਾ ਹੈ ਕਿ ਪਤੀ ਰੀਲ ਬਣਾਉਣ ਤੋਂ ਰੋਕਦਾ ਸੀ ਤਾਂ ਪਤਨੀ ਇਸ ਤੋਂ ਖਫਾ ਹੋਈ, ਆਸ਼ਿਕ ਦੇ ਨਾਲ ਮਿਲ ਕੇ ਫਿਰ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਕਤਲ ਕਰ ਦਿੱਤਾ। ਪੂਰੀ ਪਲੈਨਿੰਗ ਦੇ ਤਹਿਤ ਕਤਲ ਕੀਤਾ ਗਿਆ। ਪਹਿਲਾਂ ਮੁੰਡੇ ਨੂੰ ਸਹੁਰੇ ਘਰ ਸੱਦਿਆ ਗਿਆ ਤਾਂ ਉੱਥੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਪਤਨੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ। ਇਹ ਸਨਸਨੀਖੇਜ਼ ਮਾਮਲਾ ਬਿਹਾਰ ਤੋਂ ਸਾਹਮਣੇ ਆਇਆ, ਜਿੱਥੇ ਘਰ ਵਾਲਾ ਆਪਣੀ ਪਤਨੀ ਨੂੰ ਰੋਕਦਾ ਸੀ ਕਿ ਤੂੰ ਰੀਲ ਨਹੀਂ ਬਣਾਉਣੀ, ਮਨਾ ਕਰਦਾ ਸੀ, ਤਾਂ ਬਸ ਇਸੇ ਚੱਕਰ 'ਚ ਘਰ ਵਾਲੀ ਨੇ ਪਲੈਨਿੰਗ ਕੀਤੀ, ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਪੰਜਾਬ ਦੇ ਵਿੱਚੋਂ ਵੀ ਖਬਰ ਸਾਹਮਣੇ ਆਈ ਸੀ, ਇੱਥੇ ਪਤੀ ਨੇ ਕਤਲ ਕੀਤਾ ਸੀ ਪਤਨੀ ਦਾ, ਵੱਢ ਦਿੱਤੀ ਸੀ ਆਪਣੀ ਪਤਨੀ, ਰੀਲਾਂ ਬਣਾਉਂਦੀ ਸੀ, ਰੀਲਾਂ ਪਾਉਂਦੀ ਸੀ। ਤਾਂ ਬੱਚੇ ਵੀ ਸਾਹਮਣੇ ਆਏ ਸਨ, ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਸਨ ਕਿ ਉਹਨਾਂ ਦੀ ਮੰਮੀ ਗਲਤ ਰੀਲ ਬਣਾਉਂਦੀ ਹੈ, ਰੀਲ ਪਾਉਂਦੀ ਸੀ, ਤਾਂ ਇਸੇ ਕਰਕੇ ਪਿਤਾ ਨੇ ਮੌਤ ਦੇ ਘਾਟ ਉਤਾਰਿਆ। ਇਹ ਤਾਂ ਪੰਜਾਬ ਦਾ ਮਾਮਲਾ ਸੀ। ਹੁਣ ਜੋ ਮਾਮਲਾ ਸਾਹਮਣੇ ਆਇਆ ਬਿਹਾਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਤਨੀ ਨੇ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ। ਰੀਲ ਬਣਾਉਣ ਤੋਂ ਪਤੀ ਰੋਕਦਾ ਸੀ, ਇਸ ਤਰ੍ਹਾਂ ਖਫਾ ਹੋਈ ਕਿ ਉਸਨੇ ਕਤਲ ਹੀ ਕਰ ਦਿੱਤਾ, ਕਤਲ ਹੀ ਕਰਵਾ ਦਿੱਤਾ ਆਪਣੇ ਘਰ ਵਾਲੇ ਦਾ ਆਪਣੇ ਆਸ਼ਿਕ ਦੇ ਨਾਲ ਮਿਲ ਕੇ। ਤਾਂ ਸੋਸ਼ਲ ਮੀਡੀਆ ਤੇ ਇਸ ਦੌਰ ਦੇ ਵਿੱਚ ਰੀਲ ਤੇ ਵੀਡੀਓ ਬਣਾਉਣ ਦਾ ਕਰੇਜ਼ ਹਰ ਕਿਸੇ ਨੂੰ ਹੈ, ਪਰ ਇਹੀ ਕਰੇਜ਼ ਪਤੀ ਪਤਨੀ ਦੇ ਸਬੰਧਾਂ 'ਚ ਵਿਵਾਦ ਬਣਦਾ ਜਾ ਰਿਹਾ ਹੈ। ਜਿਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਵਿਵਾਦ ਬਣਦਾ ਜਾ ਰਿਹਾ ਹੈ ਕਰੇਜ਼, ਕਿਉਂਕਿ ਰੀਲ ਬਣਾਉਣ ਦੀ ਆਦੀ ਸੀ। ਦੱਸੀ ਜਾ ਰਹੀ ਕਿ ਪਤਨੀ ਰੀਲ ਬਣਾਉਣ ਦੇ ਚੱਕਰ 'ਚ ਆਪਣੇ ਪਤੀ ਦਾ ਕਤਲ ਕਰ ਦਿੱਤਾ। ਉਹ ਮਨਾ ਕਰਦਾ ਸੀ, ਰੋਕਦਾ ਸੀ, ਕਹਿੰਦਾ ਰੀਲ ਨਹੀਂ ਬਣਾਉਣੀ, ਤੂੰ ਰੀਲਾਂ ਨਹੀਂ ਪਾਣੀਆਂ, ਪਰ ਪਤਨੀ ਮੰਨੀ ਨਹੀਂ, ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਘਰ ਵਾਲੇ ਦਾ ਕਤਲ ਕਰ ਦਿੱਤਾ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਵੀ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਵਿਅਕਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਸੀ। ਤਾਂ ਉਹ ਰੀਲ ਬਣਾਉਣ ਦੀ ਸ਼ੌਕੀਨ ਸੀ, ਰੀਲਾਂ ਪਾਉਂਦੀ ਸੀ, ਤਾਂ ਪਤੀ ਨੇ ਆਪਣੀ ਪਤਨੀ ਨੂੰ ਵੱਢ ਦਿੱਤਾ। ਤਾਂ ਉਹਨਾਂ ਦੇ ਬੱਚਿਆਂ ਦੇ ਬਿਆਨ ਵੀ ਸਾਹਮਣੇ ਆਏ ਸਨ ਕਿ ਮੰਮੀ ਉਹਨਾਂ ਦੀ ਗਲਤ ਰੀਲਾਂ ਪਾਉਂਦੀ ਸੀ, ਗੰਦੀਆਂ ਰੀਲਾਂ ਪਾਉਂਦੀ ਸੀ। ਤਾਂ ਇਹ ਮਾਮਲਾ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਰੀਲ ਦੇ ਚੱਕਰ ਦੇ ਵਿੱਚ ਪਤੀ ਨੂੰ ਹੀ, ਘਰ ਵਾਲੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਆਸ਼ਿਕ ਦੇ ਨਾਲ ਮਿਲ ਕੇ। ਪੂਰਾ ਮਾਮਲਾ ਇੱਕ ਵਾਰ ਫੇਰ ਦੱਸ ਦਈਏ, ਬਿਹਾਰ ਦਾ ਹੈ। ਇੱਥੇ ਮਹੇਸ਼ਵਰ ਰਾਏ ਨਾਂ ਦਾ ਨੌਜਵਾਨ ਸੀ ਜੋ ਆਪਣੀ ਪਤਨੀ ਨੂੰ ਰੋਕਦਾ ਸੀ ਕਿ ਤੂੰ ਰੀਲ ਨਹੀਂ ਬਣਾਉਣੀ, ਇੰਸਟਾ 'ਤੇ ਰੀਲ ਨਹੀਂ ਪਾਉਣੀ। ਬਸ ਪਤਨੀ ਇਸੇ ਤੋਂ ਖਫਾ ਹੋਈ, ਗੁੱਸੇ ਹੋਈ, ਪਲੈਨਿੰਗ ਕੀਤੀ, ਪਲੈਨਿੰਗ ਦੇ ਤਹਿਤ ਹੀ ਆਪਣੇ ਘਰ ਵਾਲੇ ਨੂੰ ਸਹੁਰੇ ਘਰ ਸੱਦ ਕੇ ਆਸ਼ਿਕ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਦੇਖ ਲਓ ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਕੀ ਕੁਝ ਵਾਪਰ ਰਿਹਾ। ਸੋਸ਼ਲ ਮੀਡੀਆ ਦਾ ਦੌਰ ਹੈ, ਲੋਕ ਰੀਲ ਬਣਾਉਂਦੇ ਨੇ, ਕਰੇਜ਼ ਹੈ, ਵੀਡੀਓ ਬਣਾਉਂਦੇ ਨੇ, ਕਰੇਜ਼ ਹੈ। ਤਾਂ ਇਹ ਕਰੇਜ਼ ਜੇ ਵੱਧ ਜਾਵੇ ਤਾਂ ਅਪਰਾਧ ਦਾ ਰਸਤਾ ਵੀ ਚੁਣ ਲਿਆ ਜਾਂਦਾ ਹੈ, ਜਿਵੇਂ ਕਿ ਇਸ ਵਾਰਦਾਤ ਦੇ ਵਿੱਚ, ਇਸ ਮਾਮਲੇ ਦੇ ਵਿੱਚ ਦੇਖਣ ਨੂੰ ਮਿਲਿਆ, ਇੱਕ ਪਤਨੀ ਨੇ ਆਪਣੇ ਹੀ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਕਤਲ ਕਰ ਦਿੱਤਾ। ਮਹਿਜ਼ ਉਹ ਰੀਲ ਬਣਾਉਣ ਤੋਂ ਉਹਨੂੰ ਰੋਕਦਾ ਸੀ ਕਿ ਤੂੰ ਰੀਲ ਨਾ ਪਾ, ਇੰਸਟਾ 'ਤੇ ਰੀਲ ਨਾ ਬਣਾ। ਬਸ ਇਸ ਤੋਂ ਖਫਾ ਹੋਈ ਪਤਨੀ ਤੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ।
ਤਾਂ ਕਿਸ ਕਦਰ ਅਪਰਾਧ ਦੇ ਰਸਤੇ ਜਾ ਰਹੇ ਨੇ ਲੋਕ, ਇੰਨਾ ਕਰੇਜ਼ ਚੜ ਗਿਆ ਸਿਰ ਦੇ ਉੱਤੇ ਕਿ ਆਹੀ ਨਹੀਂ ਪਤਾ ਰਿਸ਼ਤਿਆਂ ਦਾ, ਤਾਂ ਆਪਣੇ ਹੀ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੋ ਇਸ ਮਾਮਲੇ ਦੇ ਵਿੱਚ ਦੇਖਣ ਨੂੰ ਮਿਲਿਆ, ਕਿਵੇਂ ਅਪਰਾਧ ਦਾ ਰਸਤਾ ਇਸ ਪਤਨੀ ਨੇ ਚੁਣ ਰਿਹਾ, ਆਪਣੇ ਹੀ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ।